ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੂੜ ਹੁਣ ਸਾਡੇ ਲਈ ਇੰਨਾ ਕੁ ਆਪਣਾ ਹੈ ਜਿੰਨਾ ਸਾਡਾ ਆਪਣਾ ਖੁਦ ਦਾ ਇਲਾਕਾ ਹੈ ਜਿੱਥੇ ਅਸੀਂ ਰਹਿੰਦੇ ਹਾਂ। ਕਿਉਂ ਕਰਕੇ ਅੱਜ ਤੋਂ 20 ਕੁ ਦਿਨ ਪਹਿਲਾਂ ਇੱਕ ਸਮਾਗਮ ਇੱਥੇ ਫੌਜੀ ਸਾਹਿਬ ਦੇ ਘਰੇ ਨੌਜਵਾਨਾਂ ਨੇ ਸਾਡੇ ਨਾਲ ਕੀਤਾ ਸੀ, ਜਿਹਦੇ ਵਿੱਚ ਦਲੇਰ ਸਿੰਘ, ਅੰਮ੍ਰਿਤਪਾਲ ਸਿੰਘ ਜੀ ਤੇ ਹੋਰ ਸਾਰੇ ਨੌਜਵਾਨ, ਫੌਜੀ ਸਾਹਿਬ ਦਾ ਬੇਟਾ, ਇਹ ਸਾਰੇ ਉੱਥੇ ਹਾਜ਼ਰ ਹੋ ਕੇ ਇਹਨਾਂ ਨੇ ਕਿਹਾ ਸੀ ਕਿ ਅਸੀਂ ਉਹੀ ਨੌਜਵਾਨ ਹਾਂ ਜਿਨ੍ਹਾਂ ਨੇ ਪਿਛਲੀ ਵਾਰ ਆਪ ਨੂੰ ਇਸ ਸਾਰੇ ਇਲਾਕੇ 'ਚ, ਨਾ ਕੇਵਲ ਇੱਕ ਪਿੰਡ 'ਚ ਬਲਕਿ ਸਾਰੇ ਇਲਾਕੇ 'ਚ ਜਿਤਾਇਆ, ਪਰ ਅੱਜ ਅਸੀਂ ਉੱਥੋਂ ਨਿਰਾਸ਼ ਹੋ ਕੇ ਤੁਹਾਡੇ ਕੋਲ ਆਏ ਹਾਂ ਤੇ ਅਸੀਂ ਚਾਹੁੰਦੇ ਹਾਂ ਕਿ ਤੁਹਾਡੀਆਂ ਜਿਹੜੀਆਂ 40 ਸਾਲ ਦੀਆਂ ਘਾਲਣਾਂ ਨੇ, ਅਸੀਂ ਵੀ ਉਹਦੇ 'ਚ ਆਪਣਾ ਹਿੱਸਾ ਪਾਈਏ। ਸੋ ਇਹ ਗੱਲ ਮੈਂ ਧੰਨਵਾਦ ਕਰਦਾ ਹੋਇਆ ਇੱਥੋਂ ਸ਼ੁਰੂ ਕਰਦਾ ਕਿ ਮੰਨ ਲਓ ਮੇਰੇ ਤੇ ਸਵਾਲ ਕੀਤਾ ਜਾਂਦਾ ਹੈ ਕਿ ਅਸੀਂ ਤੁਹਾਨੂੰ ਵੋਟ ਕਿਉਂ ਪਾਈਏ। ਭਾਵੇਂ ਉਹ ਪੱਤਰਕਾਰ ਆਉਂਦੇ ਨੇ ਸਾਡੇ ਕੋਲ, ਉਹ ਵੀ ਸਵਾਲ ਕਰਦੇ ਨੇ, ਤੁਸੀਂ ਵੀ ਕਰ ਸਕਦੇ ਹੋ, ਤੁਹਾਡਾ ਵੀ ਅਧਿਕਾਰ ਹੈ ਵੀ ਅਸੀਂ ਤੁਹਾਨੂੰ ਵੋਟ ਕਿਉਂ ਪਾਈਏ। ਉਹਦਾ ਜਵਾਬ ਮੈਂ ਦੇਣਾ ਚਾਹੁੰਦਾ ਕਿ ਅਸੀਂ ਤੁਹਾਡੀ ਵੋਟ ਦੇ ਹੱਕਦਾਰ ਕਿਵੇਂ ਆ। ਲੀਡਰ ਕੌਣ ਹੁੰਦਾ ਹੈ, ਇਹ ਸਾਨੂੰ ਪਹਿਲਾਂ ਪਤਾ ਹੋਣਾ ਚਾਹੀਦਾ ਵੋਟ ਪਾਉਣ ਤੋਂ ਪਹਿਲਾਂ ਕਿ ਕਿਸੇ ਨੂੰ ਅਸੀਂ ਪਾਰਲੀਮੈਂਟ ਦੇ ਵਿੱਚ ਬਿਠਾਵਾਂਗੇ, ਉਹ ਮੈਂਬਰ ਪਾਰਲੀਮੈਂਟ ਹੋਏਗਾ। ਸਾਰੇ ਇੰਡੀਆ 'ਚ ਜਿੰਨੇ ਮਰਜ਼ੀ ਲੋਕ ਰਹਿੰਦੇ ਹੋਣ, ਪਰ 543 MP ਉਹਨਾਂ ਸਾਰਿਆਂ 'ਚੋਂ ਸਾਰੇ ਇੰਡੀਆ 'ਚੋਂ ਚੁਣੇ ਜਾਣਗੇ, ਜਿਹੜੇ ਕਿ ਦੇਸ਼ ਦਾ, ਸੂਬੇ ਦਾ ਜੋ ਵੀ ਕਾਨੂੰਨ ਬਣਨਾ ਹੈ ਜਾਂ ਬਦਲਣਾ ਹੈ, ਉਹਦਾ ਫੈਸਲਾ ਕਰਨਗੇ। ਉਹਨਾਂ ਦੇ ਵਿੱਚ ਤੁਸੀਂ ਸਾਨੂੰ ਜਾ ਕੇ ਬਿਠਾਉਂਦੇ ਹੋ। ਹੁਣ ਅਗਲੀ ਗੱਲ ਇਹ ਆਉਂਦੀ ਹੈ ਕਿ ਅਸੀਂ ਤੁਹਾਡੀ ਵੋਟ ਦੇ ਹੱਕਦਾਰ ਕਿਵੇਂ ਆ। ਫਿਰ ਤੁਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਵੀ ਦੇਖੋ, ਕਾਂਗਰਸ ਨੂੰ ਵੀ ਦੇਖੋ, ਭਾਜਪਾ ਨੂੰ ਵੀ ਦੇਖੋ, ਬਾਦਲ ਦਲ ਨੂੰ ਵੀ ਦੇਖੋ, ਤੇ ਉਸ ਤੋਂ ਬਾਅਦ ਕੋਈ ਨਹੀਂ, ਲੱਗਿਆ ਰਹਿਣ ਦਿਓ, ਕਾਗਜ਼ ਹੈ, ਲੱਗਿਆ ਰਹਿਣ ਦਿਓ। ਤੇ ਅੱਜ ਜਿਹੜੀ ਆਪ ਹੈ ਉਹ ਵੀ ਦੇਖੋ। ਇਹ ਪੰਜ ਧਿਰਾਂ ਬਣ ਜਾਂਦੀਆਂ ਨੇ, ਸਾਡੇ ਸਮੇਤ ਇਹ ਪੰਜ ਧਿਰਾਂ ਬਣ ਜਾਂਦੀਆਂ ਨੇ। ਚਾਰ ਧਿਰਾਂ ਨੂੰ ਤੁਸੀਂ ਸਿੱਧੇ ਤੇ ਨਾਲ ਬੀਜੇਪੀ ਨੂੰ ਅਸਿੱਧੇ ਤੌਰ ਤੇ ਇੱਥੇ ਰਾਜ ਕਰਵਾਇਆ, ਪੰਜਾਬ ਦੇ ਲੋਕਾਂ ਨੇ ਪੰਜਾਬ ਦੇ ਵਿੱਚ ਰਾਜ ਕਰਾਇਆ। ਪਰ ਪਿਛਲੇ 40 ਸਾਲ 'ਚ ਜਿਨ੍ਹਾਂ ਵੀ ਪਾਰਟੀਆਂ ਨੇ ਰਾਜ ਕੀਤਾ, ਜਿਨ੍ਹਾਂ ਦਾ ਮੈਂ ਨਾਂ ਲਏ ਨੇ, ਦੁਬਾਰਾ ਵੀ ਲੈ ਲੂੰਗਾ, ਮੇਰਾ ਮਤਲਬ ਬਾਦਲ ਦਲ ਹੋਵੇ, ਕਾਂਗਰਸ ਹੋਵੇ, ਭਾਜਪਾ ਹੋਵੇ, ਹੁਣ ਆਪ ਹੋਵੇ, ਉਹਨਾਂ ਨੇ ਹੀ ਤੁਹਾਨੂੰ ਨਿਰਾਸ਼ ਕੀਤਾ। ਜਿਹੜੇ ਕਹਿੰਦੇ ਨੇ ਨਾ, ਮੇਰੇ ਹਾਜ਼ਰੀ ਵਿੱਚ ਵੀ ਬੋਲਦੇ ਨੇ ਜਾਂ ਮੈਂ ਪੜ੍ਹਦਾ ਜਾਂ ਮੈਂ ਵੀਡੀਓਜ਼ ਦੇਖਦਾ ਸ਼ਾਮ ਨੂੰ ਘਰੇ ਜਾ ਕੇ, ਉਹ ਕਹਿੰਦੇ ਨੇ ਨੌਜਵਾਨਾਂ ਨੇ ਗਲਤੀ ਕੀਤੀ ਸੀ। ਮੈਂ ਬਿਲਕੁਲ ਇਹਦੇ ਨਾਲ ਹੁਣ ਸਹਿਮਤ ਨਹੀਂ। ਆ ਪਿਛਲੇ 20 ਦਿਨ 'ਚ ਜੋ ਮੈਨੂੰ ਨੌਲੇਜ ਹੋਈ ਹੈ, ਨੌਜਵਾਨਾਂ ਨੇ ਗਲਤੀ ਕਰਨ ਤੋਂ 2 ਸਾਲ, 1.5 ਸਾਲ ਬਾਅਦ ਹੀ ਆਪਣੇ ਆਪ ਨੂੰ ਸੁਧਾਰ ਲਿਆ। ਸੁਧਾਰਨ ਤੋਂ ਬਾਅਦ ਉਹ ਪੁੱਠੇ ਮੁੜ ਕੇ, ਇੱਕ ਧਿਰ ਤੋਂ ਨਿਰਾਸ਼ ਹੋ ਕੇ ਜਦੋਂ ਪੁੱਠੇ ਮੁੜੇ ਨੇ, ਤਾਂ ਉਹ ਪੁੱਠੇ ਮੁੜ ਕੇ ਕਾਂਗਰਸ 'ਚ ਨਹੀਂ ਗਏ, ਬਾਦਲਾਂ 'ਚ ਨਹੀਂ ਗਏ, ਭਾਜਪਾ 'ਚ ਨਹੀਂ ਗਏ। ਚਲੋ ਆਪ ਤੋਂ ਤਾਂ ਉਹ ਆਏ ਸੀ। ਉਸ ਗਲਤੀ ਨੂੰ ਗਲਤੀ ਕਿਹਾ ਹੀ ਨਹੀਂ ਜਾ ਸਕਦਾ। ਆਮ ਤੌਰ ਤੇ ਪੰਜਾਬ ਦੀ ਕਹਾਵਤ ਹੈ ਕਿ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜਾਵੇ, ਆਪਾਂ ਉਹਨੂੰ ਭੁੱਲਿਆ ਨਹੀਂ ਕਹਿੰਦੇ। ਪਰ ਆਹ ਮੇਰੇ ਬੱਚੇ, ਚਾਹੇ ਉਹ ਧੂੜ ਦੇ ਨੇ ਜਾਂ ਇਹਨਾਂ ਵਰਗੇ ਹੋਰ ਬੱਚੇ ਮੈਨੂੰ ਹਲਕੇ 'ਚ ਮਿਲਦੇ ਨੇ, ਉਹ ਤਾਂ ਸਵੇਰੇ 7 ਵਜੇ ਭੁੱਲੇ ਨੇ ਤੇ 9 ਵਜੇ ਘਰੇ ਆ ਗਏ ਨੇ। ਉਹਨਾਂ ਨੇ ਕੋਈ 25 ਸਾਲ ਆਪਣੇ ਤੇ ਆਪਣੇ ਸਪੋਰਟਰਾਂ ਦੇ ਖਰਾਬ ਨਹੀਂ ਕੀਤੇ ਕਿ ਅਸੀਂ 10 ਸਾਲ ਤੋਂ ਜੀ ਫਲਾਣੀ ਪਾਰਟੀ 'ਚ ਹੈਗੇ ਆ। ਉਹ ਲੋਕ ਮੇਰੀ ਗੱਲ ਧਿਆਨ ਨਾਲ ਸੁਣਨ, ਜਿਹੜੇ ਅੱਜ ਵੀ ਬਾਦਲਾਂ ਮਗਰ, ਕਾਂਗਰਸ ਮਗਰ, ਭਾਜਪਾ ਮਗਰ ਜਾ ਰਹੇ ਨੇ। ਉਹਨਾਂ ਨੂੰ ਮੇਰੀ ਨਿਮਰਤਾ ਸਹਿਤ ਬੇਨਤੀ ਹੈ, ਇਹਨਾਂ ਦੇ ਕਿਰਦਾਰ ਦੇਖੋ। ਜੇ ਇਹਨਾਂ ਦੇ ਕਿਰਦਾਰ ਤੁਹਾਡੀਆਂ ਵੋਟਾਂ ਦੇ ਹੱਕਦਾਰ ਹੁੰਦੇ ਤਾਂ ਕਦੇ ਆਪ ਇੱਥੇ ਨਹੀਂ ਸੀ ਆ ਸਕਦੀ। ਇਹਨਾਂ ਨੇ ਆਪਣੇ ਕਿਰਦਾਰ ਬਹੁਤ ਹਲਕੇ ਕੀਤੇ। ਕੀ ਕੀਤੇ ਕਿ ਆਪਣਾ ਦੇਖਦੇ ਰਹੇ ਕਿ ਸਾਨੂੰ ਕੀ ਫਾਇਦਾ ਮਿਲਦਾ ਹੈ। ਬਾਦਲ ਹੋਰ ਅਮੀਰ ਹੁੰਦਾ ਰਿਹਾ। ਕਾਂਗਰਸ ਜ਼ੁਲਮ ਕਰਨ ਤੋਂ ਬਾਅਦ ਵੀ, ਦਰਬਾਰ ਸਾਹਿਬ ਤੇ ਹਮਲਾ ਕਰਨ ਤੋਂ ਬਾਅਦ ਵੀ ਤੁਹਾਡੀਆਂ ਵੋਟਾਂ ਲੈ ਕੇ ਰਾਜ ਕਰਦੀ ਰਹੀ। ਦੇਖੋ, ਇਤਿਹਾਸ ਜਦੋਂ ਲਿਖਿਆ ਜਾਊਗਾ, ਸਾਡੇ ਬੱਚੇ, ਤੁਹਾਡੇ ਬੱਚੇ, ਚਾਹੇ ਉਹ ਪੁੱਤ ਪੋਤੇ ਹੋਣ, ਦੋਹਤੇ ਦੋਹਤੀਆਂ ਹੋਣ, ਉਹਨਾਂ ਦੇ ਅੱਗੇ ਪੁੱਤ ਬੱਚੇ ਹੋਣ, ਸਾਡੇ ਪੜਪੋਤੇ ਹੋਣ, ਕਦੇ ਸਾਨੂੰ ਜ਼ਰੂਰ ਸਵਾਲ ਕਰਨਗੇ। ਇੱਕ ਪਾਸੇ ਤੁਹਾਡੇ ਦਰਬਾਰ ਸਾਹਿਬ ਤੇ ਹਮਲਾ ਕਰਨ ਵਾਲੀ ਧਿਰ ਸੀ, ਦੂਜੇ ਪਾਸੇ ਤੁਸੀਂ ਉਹਨੂੰ ਵੋਟਾਂ ਪਾ ਕੇ ਫਿਰ ਰਾਜ ਕਰਵਾਇਆ, ਆਪਣੇ ਉੱਪਰ ਰਾਜ ਕਰਵਾਇਆ। ਇਹ ਚੀਜ਼ਾਂ ਸ਼ਰਮ ਵਾਲੀਆਂ ਨੇ, ਪਰ ਸਾਨੂੰ ਸਮੇਂ ਨੂੰ ਵਿਚਾਰਨਾ ਚਾਹੀਦਾ ਹੈ। ਜਿਹੜਾ ਸਿਮਰਨਜੀਤ ਸਿੰਘ ਮਾਨ ਤੁਹਾਡੀ ਇੱਥੇ 40 ਸਾਲ ਤੋਂ ਇੱਕ ਸਟੈਂਡ ਲੈ ਕੇ ਸੇਵਾ ਕਰ ਰਿਹਾ ਹੈ, ਉਹ ਇਸ ਤੋਂ ਜ਼ਿਆਦਾ ਸੇਵਾ ਤੁਹਾਡੇ ਬੱਚਿਆਂ ਦੀ ਬਾਹਰਲੇ ਮੁਲਕ ਕਰ ਰਿਹਾ ਹੈ। ਅੱਜ ਪਿੰਡ ਪਿੰਡ ਜਾ ਕੇ ਦੇਖੋ, ਪਹਿਲਾਂ ਮਾਝਾ ਦੁਆਬਾ ਬਹੁਤ ਪਹਿਲਾਂ ਤੁਰਿਆ ਬਾਹਰ ਨੂੰ, ਹੁਣ ਇਹ ਮਾਲਵਾ ਵੀ ਤੁਰਿਆ ਹੈ। ਇਹ ਬਹੁਤ ਪਿੱਛੇ ਹੈ।
ਬੇਸ਼ੱਕ, ਪਰ ਤੁਸੀਂ ਦੁਆਬੇ ਵੀ ਜਾ ਸਕਦੇ ਹੋ। ਆਹ ਕਿਹੜਾ ਜਲੰਧਰ ਤੇ ਆਸੇ-ਪਾਸੇ ਦੁਆਬਾ ਹੈ, ਅੰਮ੍ਰਿਤਸਰ, ਗੁਰਦਾਸਪੁਰ ਮਾਝਾ ਹੈ, ਆਹ ਤੁਹਾਡਾ ਮਾਲਵਾ ਹੈ, ਪਰਲੇ ਪਾਸੇ ਤੁਹਾਡਾ ਪੁਆਧ ਹੈ। ਚਾਰੇ ਜਿਹੜੇ ਸਾਡੇ ਖਿੱਤੇ ਨੇ, ਉਹਨਾਂ 'ਚ ਜਾ ਕੇ ਤੁਸੀਂ ਕਿਸੇ ਵੀ ਘਰ 'ਚ, ਚਾਹੇ ਰਿਸ਼ਤੇਦਾਰ ਦੇ ਤੌਰ ਤੇ ਚੱਲ ਜਾਓ, ਚਾਹੇ ਦੋਸਤ ਦੇ ਤੌਰ ਤੇ ਚੱਲ ਜਾਓ, ਉੱਥੇ ਗੱਲ ਚੱਲ ਰਹੀ ਹੋਊਗੀ ਕਿ ਸਾਡਾ ਮੁੰਡਾ ਬਾਹਰ ਗਿਆ, ਅਸੀਂ ਸਿਮਰਨਜੀਤ ਸਿੰਘ ਮਾਨ ਨੂੰ ਮਿਲਣਾ, ਆਪਣੇ ਮੁੰਡੇ ਨੂੰ ਚਿੱਠੀ ਲੈ ਕੇ ਦੇਣੀ ਹੈ। ਉਹ ਅਧਿਕਾਰ ਸਿਮਰਨਜੀਤ ਸਿੰਘ ਮਾਨ ਨੂੰ ਹੀ ਕਿਵੇਂ ਮਿਲ ਗਿਆ? ਇਹ ਗੱਲ ਵਿਚਾਰੋ। ਉਹ ਬਾਦਲ ਨੂੰ ਕਿਉਂ ਨਹੀਂ ਮਿਲਿਆ? ਉਹ ਅਮਰਿੰਦਰ ਸਿੰਘ ਨੂੰ ਕਿਉਂ ਨਹੀਂ ਮਿਲਿਆ? ਕੋਈ ਬੱਚਾ ਤੁਹਾਨੂੰ ਨਹੀਂ ਕਹੂਗਾ ਕਿ ਅਸੀਂ ਬਾਦਲ ਵੱਲ ਚੱਲੇ ਹਾਂ ਚਿੱਠੀ ਲੈਣ, ਅਸੀਂ ਭਾਜਪਾ ਵੱਲ ਚੱਲੇ ਹਾਂ ਚਿੱਠੀ ਲੈਣ, ਅਸੀਂ ਅਮਰਿੰਦਰ ਸਿੰਘ ਕਾਂਗਰਸ ਵੱਲ ਚੱਲੇ ਹਾਂ ਚਿੱਠੀ ਲੈਣ। ਉਹ ਇੱਕੋ ਹੀ ਗੱਲ ਕਹਿਣਗੇ, ਅਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਬੰਦਾ ਲੱਭ ਰਹੇ ਹਾਂ, ਜੇ ਤੁਹਾਨੂੰ ਕੋਈ ਜਾਣਦਾ ਮਿਲਾ ਦਿਓ ਭਾਈ, ਅਸੀਂ ਸਿਮਰਨਜੀਤ ਸਿੰਘ ਮਾਨ ਦੀ ਚਿੱਠੀ ਲੈਣੀ। ਇੱਕ ਬੜੀ ਤੁਹਾਨੂੰ ਮੈਂ ਰੋਚਕ ਗੱਲ ਦੱਸਾਂ ਜੋ ਸੱਚ ਹੋਈ ਹੈ। ਪਿੱਛੇ ਜੇ ਬਰਗਾੜੀ ਅਸੀਂ ਮੋਰਚਾ ਲਾਇਆ ਹੋਇਆ ਸੀ, ਉਹਦੇ 2 ਸਾਲ ਪੂਰੇ ਹੋਏ। 2 ਸਾਲ ਤੇ ਅਸੀਂ ਵੱਡਾ ਇਕੱਠ ਕੀਤਾ। ਇਕੱਠ ਤੇ ਜਾਣ ਤੋਂ ਪਹਿਲਾਂ ਅਸੀਂ ਬਰਗਾੜੀ ਗੁਰਦੁਆਰਾ ਸਾਹਿਬ ਦੇ ਦਫ਼ਤਰ 'ਚ ਬੈਠੇ ਸੀ। ਆ ਕੇ ਸਾਰੇ ਇਕੱਠੇ ਹੋ ਕੇ ਅੰਦਰ ਜਾਣਾ ਸੀ। ਪ੍ਰੈਸ ਵਾਲੇ ਕਹਿੰਦੇ ਅਸੀਂ ਗੱਲ ਕਰਨੀ ਆ ਪ੍ਰਧਾਨ ਸਾਹਿਬ ਨਾਲ। ਅਸੀਂ ਉੱਥੇ ਬੈਠਣ ਲਈ ਕਮਰੇ 'ਚ ਜਾ ਰਹੇ ਸੀ। ਇੱਕ 22-23 ਸਾਲ ਦੀ ਬੱਚੀ ਪਿੱਛੇ ਪਿੱਛੇ ਭੀੜ ਦੇ ਤੁਰੀ ਆਉਂਦੀ ਸੀ। ਮੇਰੀ ਨਿਗਾਹ ਉਸ ਤੇ ਪਈ। ਮੈਂ ਕਿਹਾ ਐ ਇਹ ਅੱਗੇ ਨਹੀਂ ਜਾ ਸਕੂਗੀ, ਮੈਂ ਇਹਨੂੰ ਪੁੱਛਾਂ ਵੀ ਇਹਨੇ ਮਿਲਣਾ ਕਿਹਨੂੰ ਹੈ, ਮੈਂ ਇਹਨੂੰ ਅੱਗੇ ਲੈ ਜਾਵਾਂ, ਭੀੜ ਬਹੁਤ ਹੈ। ਮੈਂ ਉਹਨੂੰ ਬੱਚੀ ਨੂੰ ਬੁਲਾਇਆ। ਮੈਂ ਕਿਹਾ ਬੇਟਾ ਤੁਸੀਂ ਕਿਹਨੂੰ ਮਿਲਣਾ ਹੈ? ਕਿ ਸੰਗਤ 'ਚ ਅੰਦਰ ਜਾ ਕੇ ਗੁਰਦੁਆਰੇ ਬੈਠ ਜਾਓ। ਕਹਿੰਦੀ ਨਹੀਂ ਜੀ, ਮੈਂ ਮਾਨ ਸਾਹਿਬ ਨੂੰ ਮਿਲਣਾ ਹੈ। ਹੁਣ ਮਾਨ ਸਾਹਿਬ ਭੀੜ ਦੇ ਵਿੱਚ ਸੀਗੇ। ਮੈਂ ਕਿਹਾ ਤੂੰ ਪਾਸੇ ਖੜ ਜਾ, ਮੈਂ 2 ਮਿੰਟ ਬਾਅਦ ਸਭ ਨੂੰ ਬਿਠਾ ਕੇ ਤੈਨੂੰ ਅੱਗੇ ਲੈ ਜਾਊਂਗਾ। ਉੱਦਾਂ ਹੀ ਮੈਂ ਕੀਤਾ। ਕੁਰਸੀਆਂ ਜਦੋਂ ਲੱਗ ਗਿਆ, ਪ੍ਰਧਾਨ ਜੀ ਬੈਠ ਗਏ, ਸਾਰੇ ਲੀਡਰ ਬੈਠ ਗਏ, ਪ੍ਰੈਸ ਖੜ ਗਈ। ਮੈਂ ਉਹਨੂੰ ਚੁੱਕ ਕੇ ਲਿਆ ਕੇ ਪ੍ਰਧਾਨ ਜੀ ਦੇ ਨਾਲ ਦੀ ਕੁਰਸੀ ਤੇ ਬਿਠਾਤਾ। ਮੈਂ ਕਿਹਾ ਜੀ ਪ੍ਰਧਾਨ ਸਾਹਿਬ, ਇਹ ਬਾਹਰਲੇ ਮੁਲਕ ਤੋਂ ਆਈ ਆ। ਉਹ ਕਹਿੰਦੇ ਮੈਂ ਕੈਨੇਡਾ ਤੋਂ ਆਈ ਆ, ਮੈਂ ਗੱਲ ਕਰਨੀ ਮਾਨ ਸਾਹਿਬ ਨਾਲ ਸਿਰਫ 2 ਮਿੰਟ। ਮੈਂ ਕਿਹਾ ਕਰੋ ਜੀ। ਪ੍ਰਧਾਨ ਸਾਹਿਬ ਨੂੰ ਮੈਂ ਕਹਿ ਤਾ ਵੀ ਇਹ ਬੇਟੀ ਬੱਚੀ ਸਾਡੀ ਬਾਹਰੋਂ ਆਈ ਹੈ, ਇਹ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ ਹੈ। ਇੱਥੋਂ ਪਤਾ ਲੱਗੂਗਾ ਕਿ ਪੰਜਾਬ ਦੀਆਂ ਗੱਲਾਂ ਅੱਜ ਦੁਨੀਆ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਰਾਹੀਂ ਜਾ ਰਹੀਆਂ ਨੇ। ਉਹੀ ਗੱਲ ਹੋਈ। ਅਸੀਂ ਪ੍ਰਧਾਨ ਸਾਹਿਬ ਨੂੰ ਪੁੱਛਿਆ, ਹਾਂ ਬੇਟਾ ਗੱਲ ਕਰੋ। ਉਹ ਕਹਿੰਦੇ, ਬੱਚੀ ਕਹਿੰਦੀ ਵੀ ਉਹਦੇ ਅੱਖਾਂ 'ਚ ਪਾਣੀ ਆ ਗਿਆ। ਕਹਿੰਦੀ ਮੈਨੂੰ ਆਪਣੇ ਆਪ ਤੇ ਵਿਸ਼ਵਾਸ ਨਹੀਂ ਹੋ ਰਿਹਾ ਕਿ ਮੈਂ ਸਿਮਰਨਜੀਤ ਸਿੰਘ ਮਾਨ ਨੂੰ ਦੇਖ ਰਹੀ ਹਾਂ। ਆਹ ਸਾਹਮਣੇ ਹੱਥ ਲਾ ਕੇ ਉਹਨੇ ਕਿਹਾ, ਆਹ ਸਾਹਮਣੇ ਸਿਮਰਨਜੀਤ ਸਿੰਘ ਮਾਨ ਬੈਠਾ ਹੈ, ਮੈਨੂੰ ਵਿਸ਼ਵਾਸ ਨਹੀਂ ਆ ਰਿਹਾ। ਉਹਦਾ ਕਾਰਨ ਕੀ ਸੀ? ਕਹਿੰਦੀ ਮੈਂ ਲੱਗੀ ਹੋਈ ਹਾਂ ਮੈਨੇਜਰ ਤੇ ਮੇਰੀ ਕੰਪਨੀ ਦੇ ਟਰੱਕ, ਜਿਹਦੀ ਮੈਂ ਮੈਨੇਜਰ ਹਾਂ, ਮੇਰੀ ਕੰਪਨੀ ਦੇ ਟਰੱਕ ਕੈਨੇਡਾ 'ਚ ਵੀ ਚੱਲਦੇ ਨੇ, ਅਮਰੀਕਾ 'ਚ ਵੀ ਚੱਲਦੇ ਨੇ। ਮੈਨੂੰ ਕਦੇ ਕੈਨੇਡਾ ਵਾਲੇ ਦਫ਼ਤਰ 'ਚ ਬਿਠਾ ਦਿੰਦੇ ਨੇ, ਕਦੇ ਅਮਰੀਕਾ ਭੇਜ ਦਿੰਦੇ ਨੇ।
ਮੈਂ ਉੱਥੇ ਜਦੋਂ ਆਪਣਾ ਕੰਮ ਕਰਕੇ ਵਿਹਲੀ ਬੈਠੀ ਹੁੰਦੀ ਆ, ਤਾਂ ਜਿਹੜੇ ਨੌਜਵਾਨ ਸਿੱਖਾਂ ਦੇ ਪੰਜਾਬ ਦੇ ਉੱਥੇ ਟਰੱਕਾਂ ਦਾ ਕੰਮ ਕਰਦੇ ਨੇ, ਉਹ ਆ ਕੇ ਮੇਰੇ ਕੋਲ ਬੈਠ ਜਾਂਦੇ ਨੇ ਜਦੋਂ ਉਹਨਾਂ ਦੇ ਟਰੱਕ ਲੋਡ ਹੋ ਰਹੇ ਹੁੰਦੇ ਨੇ, ਤਾਂ ਗੱਲਾਂ ਕਰਦੇ ਨੇ, ਮੈਂ ਵੀ ਸੁਣਦੀ ਰਹਿੰਦੀ ਹਾਂ। ਇੱਕ ਕੋਈ ਕਹਿੰਦਾ ਤੇਰੀ ਚਿੱਠੀ ਆ ਗਈ, ਕੋਈ ਪੁੱਛ ਰਿਹਾ ਹੁੰਦਾ ਯਾਰ ਮੇਰੇ ਪਿਤਾ ਜੀ ਗਏ ਸੀ, ਤੁਹਾਨੂੰ ਕੋਈ ਜਾਣਦਾ ਜਿਹੜਾ ਮਾਨ ਸਾਹਿਬ ਨੂੰ ਛੇਤੀ ਮਿਲਾ ਦੇਵੇ? ਐਂ ਕਹਿੰਦੀ ਗੱਲਾਂ ਚੱਲਦੀਆਂ ਰਹਿੰਦੀਆਂ ਨੇ। ਜੇ ਮੈਂ ਅਮਰੀਕਾ ਦੇ ਦਫ਼ਤਰ ਜਾਂਦੀ ਹਾਂ, ਉੱਥੇ ਵੀ ਇਹੀ ਗੱਲਾਂ ਹੁੰਦੀਆਂ ਨੇ। ਜੇ ਕੈਨੇਡਾ ਦਫ਼ਤਰ ਜਾਂਦੀ ਹਾਂ ਤਾਂ ਵੀ ਇਹੀ ਗੱਲਾਂ ਹੁੰਦੀਆਂ ਨੇ। ਫਿਰ ਇੱਕ ਦਿਨ ਕਹਿੰਦੀ ਮੈਂ ਇੱਕ ਵੀਰ ਨੂੰ ਬੁਲਾ ਕੇ ਪੁੱਛ ਲਿਆ ਵੀ ਤੁਸੀਂ ਜਿਹੜੇ ਗੱਲ ਕਰਦੇ ਹੋ, ਇਹ ਸਿਮਰਨਜੀਤ ਸਿੰਘ ਮਾਨ ਕੌਣ ਹੈ? ਤੁਸੀਂ ਸਾਰੇ ਉਹਦੀਆਂ ਗੱਲਾਂ ਕਰ, ਤੁਸੀਂ ਚਲੇ ਜਾਓਗੇ, ਹੋਰ ਆ ਜਾਣਗੇ ਜਿਨ੍ਹਾਂ ਦਾ ਟਰੱਕ ਭਰਨਾ ਹੈ, ਉਹ ਵੀ ਇਹੀ ਗੱਲਾਂ ਕਰੀ ਜਾਣਗੇ। ਸਾਨੂੰ ਦੱਸੋ ਤਾਂ ਸਹੀ, ਮੈਨੂੰ ਦੱਸੋ ਕਿ ਇਹ ਮਾਨ ਕੌਣ ਹੈ? ਕੋਈ ਰਾਸ਼ਟਰਪਤੀ ਹੈ, ਕੋਈ ਬਹੁਤ ਵੱਡਾ ਅਫਸਰ ਹੈ, ਇਹ ਕੌਣ ਹੈ? ਉਹ ਮੁੰਡਿਆਂ ਨੇ ਕਹਿੰਦੀ ਮੈਨੂੰ ਦੱਸਿਆ ਕਿ ਅਸੀਂ ਜਦੋਂ ਬਾਹਰਲੇ ਮੁਲਕਾਂ 'ਚ ਆ ਜਾਂਦੇ ਹਾਂ ਤਾਂ ਸਾਨੂੰ ਖਤਰਾ ਹੁੰਦਾ ਹੈ ਕਿ ਸਾਨੂੰ ਇੰਡੀਆ ਵਾਪਸ ਨਾ ਭੇਜ ਦੇਣ। ਫਿਰ ਅਸੀਂ ਇੱਥੇ ਇੱਕ ਕੇਸ ਲਾਉਂਦੇ ਹਾਂ ਜਿਹਨੂੰ ਅਸਾਈਲਮ ਦਾ ਕੇਸ ਕਹਿੰਦੇ ਨੇ, ਕਿ ਸਾਨੂੰ ਸ਼ਰਨ ਦਿੱਤੀ ਜਾਵੇ, ਇੱਥੇ ਰਹਿਣ ਦਿੱਤਾ ਜਾਵੇ, ਜਿਵੇਂ ਸਾਡੇ ਸਾਰੇ ਬੱਚੇ ਉੱਥੇ ਕਰਦੇ ਨੇ। ਫਿਰ ਸਾਨੂੰ ਕਹਿੰਦੇ ਨੇ ਕਿ ਇਹ ਕੇਸ ਤੁਹਾਡਾ ਤਾਂ ਪੱਕਾ ਹੋਊਗਾ ਜੇ ਸਿਮਰਨਜੀਤ ਸਿੰਘ ਮਾਨ ਆਪਣੀ ਚਿੱਠੀ ਤੇ ਤੁਹਾਨੂੰ ਲਿਖ ਕੇ ਦੇਣ। ਫਿਰ ਮੈਂ ਕਿਹਾ ਵੀ ਜੇ ਮੈਂ ਇੰਡੀਆ ਗਈ, ਇੰਨੇ ਬੱਚੇ ਮੇਰੇ ਭਰਾ ਇਹ ਕਹਿ ਰਹੇ ਨੇ ਵੀ ਅਸੀਂ ਸਾਰੇ ਸਿਮਰਨਜੀਤ ਸਿੰਘ ਮਾਨ ਦੇ ਲਿਖੇ ਤੇ ਪੱਕੇ ਹੋਏ ਆ, ਅਸੀਂ ਉਹਨੂੰ ਦੇਖਾਂਗੇ। ਕਹਿੰਦੀ ਉਹ ਆਸ ਲੈ ਕੇ ਮੈਂ ਆਈ ਸੀ, ਊਂ ਤਾਂ ਮੈਂ ਦਿੱਲੀ ਦੀ ਹਾਂ, ਪਰ ਮੈਂ ਪੰਜਾਬ ਤੇ ਬਰਗਾੜੀ ਇਸ ਲਈ ਆਈ ਹਾਂ, ਮੈਂ ਤੁਹਾਨੂੰ ਦੇਖਣਾ ਚਾਹੁੰਦੀ ਸੀ। ਫਿਰ ਮਾਨ ਸਾਹਿਬ ਬਹੁਤ ਖੁਸ਼ ਹੋਏ, ਉਹਦੇ ਹੱਥ ਫੇਰਿਆ ਤੇ ਉਹਨੂੰ ਕਿਹਾ, ਬੱਚੇ ਤੁਸੀਂ ਬੇਟੀ ਅੰਦਰ ਜਾ ਕੇ ਵੀ ਹਾਲ ਦੇ ਵਿੱਚ ਵੀ ਇਹ ਗੱਲ ਕਹਿ ਦੋਗੇ? ਕਹਿੰਦੀ ਮੈਨੂੰ ਕੋਈ ਉਹ ਨਹੀਂ ਹੈ, ਮੈਂ ਤਾਂ ਆਈ ਇਸ ਵਾਸਤੇ ਹਾਂ। ਉਹੀ ਹੋਇਆ, ਉਹ ਵੀਡੀਓ ਵਿੱਚ ਵੀ ਕਿਤੇ ਹੋਊਗਾ ਉਸ ਦਿਨ ਦਾ ਪ੍ਰੋਗਰਾਮ। ਅੰਦਰ ਬਰਗਾੜੀ ਮਹਾਰਾਜ ਦੀ ਹਜ਼ੂਰੀ ਵਿੱਚ ਵੀ ਖੜ੍ਹ ਕੇ ਆਹ ਜਿਹੜੀ ਮੈਂ ਤੁਹਾਨੂੰ ਗੱਲ ਦੱਸੀ ਹੈ, ਉਹ ਬੱਚੀ ਨੇ ਸਾਨੂੰ ਸੁਣਾਈ ਹੈ। ਸੋ ਇਸ ਗੱਲ ਤੋਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਕਿ ਤੁਹਾਡਾ ਅਸਲੀ ਹੱਕਦਾਰ ਕੌਣ ਹੈ। ਜਿਹੜੀ ਮੈਂ ਗੱਲ ਸ਼ੁਰੂ ਕੀਤੀ ਸੀ ਕਿ ਸਾਨੂੰ ਵੋਟ ਕਿਉਂ ਪਾਓ, ਇਹਦਾ ਜਵਾਬ ਇਹ ਹੈ ਕਿ ਅਸੀਂ ਤੁਹਾਡੇ ਨਾਲ ਤੁਹਾਡੇ ਤੋਂ ਵੋਟ ਪਾਏ ਬਿਨਾਂ ਵੀ ਖੜ੍ਹੇ ਹੋਏ ਹਾਂ। ਜੇ ਤੁਸੀਂ ਵੋਟ ਨਹੀਂ ਪਾਈ, ਅਸੀਂ ਤਾਂ ਪੰਜਾਬ ਦੇ ਨਾਲ ਖੜ੍ਹੇ ਹਾਂ, ਅਸੀਂ ਤਾਂ ਕੌਮ ਦੇ ਨਾਲ ਖੜ੍ਹੇ ਹਾਂ। ਸਾਡੇ ਤੇ ਕਿੰਨੇ ਕੇਸ, 73 ਕੇਸ, 75 ਕੇਸ, 75 ਕੇਸ ਸਿਮਰਨਜੀਤ ਸਿੰਘ ਮਾਨ ਤੇ ਕੀਤੇ ਨੇ ਸਰਕਾਰਾਂ ਨੇ, ਤੇ ਸਾਰੇ ਦੇ ਸਾਰੇ ਦੇਸ਼ ਧਰੋਹੀ ਦੇ ਕੇਸ ਕੀਤੇ ਨੇ, ਪਰ ਉਹ ਸਾਬਤ ਨਹੀਂ ਕਰ ਸਕੇ। ਆਖਰ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ, ਕਿਸੇ ਵਕੀਲ ਨੂੰ ਪੁੱਛ ਲਿਓ, ਉਹਨਾਂ ਨੂੰ ਅਗੇਤੀ ਜ਼ਮਾਨਤ ਦਿੱਤੀ ਹੋਈ ਹੈ ਕਿ 75 ਕੇਸ ਤੁਸੀਂ ਝੂਠੇ ਕੀਤੇ, ਤੁਸੀਂ ਇੱਕ ਵੀ ਪ੍ਰੂਵ ਨਹੀਂ ਕਰ ਸਕੇ। ਜੇ ਹੁਣ ਸਿਮਰਨਜੀਤ ਸਿੰਘ ਮਾਨ ਨੂੰ ਫੜਨਾ ਤਾਂ ਉਹਨੂੰ 7 ਦਿਨ ਪਹਿਲਾਂ ਦੱਸਣਾ ਪਊਗਾ ਕਿ ਤੁਸੀਂ ਉਹਨੂੰ ਗ੍ਰਿਫਤਾਰ ਕਰਨਾ ਹੈ, ਤਾਂ ਜੋ ਉਹ ਅਦਾਲਤ ਨੂੰ ਜਾ ਕੇ ਦੱਸ ਸਕੇ ਕਿ ਇਹ ਇੱਕ ਹੋਰ ਝੂਠਾ ਕੇਸ ਮੇਰੇ ਤੇ ਪਾਉਣ ਲੱਗੇ। ਇਹ ਸਾਰੀਆਂ ਗੱਲਾਂ ਅਸੀਂ 40 ਸਾਲ 'ਚ ਕੀਤੀਆਂ ਨੇ। ਪੰਜਾਬ ਨੇ ਬੇਸ਼ੱਕ ਸਾਨੂੰ ਵੋਟ ਨਹੀਂ ਪਾਈ, ਪਰ ਕਿਉਂਕਿ ਅਸੀਂ ਤਾਂ ਪੰਜਾਬ ਲਈ ਲੜ ਰਹੇ ਸੀ। ਮਾਨ ਸਾਹਿਬ ਨੇ ਪੰਜਾਬ ਖਾਤਰ, ਸਿੱਖ ਕੌਮ ਖਾਤਰ ਆਪਣੀ ਡੀਆਈਜੀ ਦਾ ਅਹੁਦਾ ਛੱਡਿਆ ਸੀ। ਉਹ ਤਾਂ ਸੋਚ ਸਮਝ ਕੇ ਆਏ ਸੀ, ਮੈਂ ਸੋਚ ਸਮਝ ਕੇ ਆਇਆ ਸੀ। ਆ ਸਾਰੀ ਜਿਹੜੀ ਟੀਮ ਬੈਠੀ ਹੈ, ਇਹ ਸੋਚ ਸਮਝ ਕੇ ਆਈ ਹੈ। ਆ ਖੋਲਿਓ ਪਾਣੀ। ਆ ਸੋਚ ਸਮਝ ਕੇ ਆਈ ਹੈ, ਤਾਂ ਕਰਕੇ ਲੰਬੇ ਚੱਲ ਰਹੇ ਆ। ਕੋਈ ਗੱਲ ਨਹੀਂ, ਦੋ ਘੁੱਟ। ਆ ਸੋਚ ਸਮਝ ਕੇ ਆਏ ਨੇ, ਤਾਂ ਹੀ ਤਾਂ ਇੰਨਾ ਲੰਮਾ ਚੱਲ ਰਹੇ ਨੇ। ਸੋ ਜਿਹੜਾ ਮਹਾਰਾਜ ਦੀਆਂ ਬੇਅਦਬੀਆਂ ਹੋਈਆਂ ਨੇ, ਜਿਹੜਾ ਕਿਸਾਨਾਂ ਨੂੰ ਬਾਰ-ਬਾਰ ਬਾਰਡਰਾਂ ਤੇ ਰੋਲਿਆ ਜਾ ਰਿਹਾ ਹੈ, ਜਿਹੜਾ ਨਸ਼ਾ ਕਿਸੇ ਵੀ ਸਰਕਾਰ ਨੇ ਰੋਕਣਾ ਤਾਂ ਕੀ, ਘਟਾਇਆ ਵੀ ਨਹੀਂ, ਸਾਡੇ ਪੰਜਾਬੀ ਬੋਲਦੇ ਇਲਾਕੇ ਪੰਜਾਬ ਤੋਂ ਬਾਹਰ ਰੱਖ ਦਿੱਤੇ ਗਏ, ਉਹ ਗੱਲ ਹੀ ਖਤਮ ਹੋ ਗਈ। ਚੰਡੀਗੜ੍ਹ ਦੇ ਸਰਵਿਸ ਰੂਲ ਸਾਰੇ ਬਦਲ ਕੇ ਸੈਂਟਰ ਵਾਲੇ ਕਰਤੇ, ਕੋਈ ਗੱਲ ਹੀ ਨਹੀਂ ਹੋ ਰਹੀ। ਪਾਣੀਆਂ ਦਾ ਜਿਹੜਾ ਕਮਿਸ਼ਨ ਹੈ, ਉਹਦੇ ਚੋਂ ਸਾਡੇ ਸਾਰੇ ਮੈਂਬਰ ਪੰਜਾਬ ਦੇ ਕੱਢਤੇ, ਪੰਜਾਬ ਵਿਧਾਨ ਸਭਾ 'ਚ ਕੋਈ ਗੱਲ ਹੀ ਨਹੀਂ ਹੋ ਰਹੀ। ਇਹ ਸਾਰੀਆਂ ਗੱਲਾਂ ਸਾਡੀ ਕੌਮ, ਸਾਡਾ ਪੰਜਾਬ ਇਹ ਬਚਾਉਣ ਖਾਤਰ ਤੁਹਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ। ਤੁਸੀਂ ਬਹੁਤ ਵੱਡੀ ਗਿਣਤੀ 'ਚ ਆਏ ਹੋ, ਮੈਨੂੰ ਵਿਸ਼ਵਾਸ ਹੈ।
ਵਿਰਸਾ ਸਿੰਘ ਵਾਲੇ ਗੱਲ
ਤੁਸੀਂ ਸਾਰੇ ਆਏ ਹੋ, ਮੈਨੂੰ ਪੂਰਨ ਵਿਸ਼ਵਾਸ ਹੈ ਕਿ ਤੁਸੀਂ ਇਹਨਾਂ ਗੱਲਾਂ ਤੇ ਵਿਚਾਰ ਕਰੋਗੇ। ਤਾਜ਼ਾ ਉਦਾਹਰਨ ਇਹ ਹੈ ਕਿ ਜਿਵੇਂ ਮੈਨੂੰ ਯਾਦ ਕਰਾਇਆ ਕਿ ਅੱਜ ਪੰਜਾਬ ਦੇ ਵਿੱਚ ਕੀ ਹੋ ਰਿਹਾ ਹੈ, ਕਿਹੜੀ ਧਿਰ ਪੰਜਾਬ ਨਾਲ ਖੜੀ ਹੈ, ਸਿੱਖਾਂ ਨਾਲ ਖੜੀ ਹੈ, ਕਿਹੜੀ ਉਲਟ ਖੜੀ ਹੈ, ਇਹ ਗੱਲ ਜਾ ਕੇ ਖਡੂਰ ਸਾਹਿਬ ਦੇ ਹਲਕੇ 'ਚ ਦੇਖ ਲਓ। ਅੰਮ੍ਰਿਤਪਾਲ ਸਿੰਘ ਤੇ 1 ਸਾਲ ਪਹਿਲਾਂ ਨਜਾਇਜ਼ ਕੇਸ ਪਾ ਕੇ ਡਿਬਰੂਗੜ੍ਹ ਭੇਜਿਆ ਗਿਆ ਹੈ। ਅੱਜ ਕੌਮ ਨੇ ਫੈਸਲਾ ਕਰ ਲਿਆ ਕਿ ਇਸੇ ਖਡੂਰ ਸਾਹਿਬ ਨੇ ਕਦੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ 1999 'ਚ 5 ਲੱਖ ਤੋਂ ਉੱਪਰ ਵੋਟਾਂ ਪਾ ਕੇ ਜਿਤਾ ਕੇ ਬਾਹਰ ਕਢਾਇਆ ਸੀ, ਇਹ ਆਪਾਂ ਨੂੰ ਪਤਾ ਹੈ। ਅੱਜ ਉਸੇ ਖਡੂਰ ਸਾਹਿਬ ਤੋਂ ਕੌਮ ਨੇ ਫੈਸਲਾ ਕਰ ਲਿਆ ਕਿ ਸਰਕਾਰਾਂ ਜ਼ੁਲਮ ਕਰ ਰਹੀਆਂ ਨੇ, ਅਸੀਂ ਵੋਟਾਂ ਪਾ ਕੇ ਉਹਨਾਂ ਜ਼ੁਲਮਾਂ ਦਾ ਮੁਕਾਬਲਾ ਕਰਾਂਗੇ, ਜਵਾਬ ਦੇਵਾਂਗੇ। ਪਰ ਬਾਦਲਾਂ ਨੇ ਉੱਥੇ ਵੀ ਆਪਣੀ ਕਮੀਨੀ ਹਰਕਤ ਕੀਤੀ ਹੈ, ਵਿਰਸਾ ਸਿੰਘ ਵਲਟੋਹੇ ਨੂੰ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਖਿਲਾਫ ਖੜਾਤਾ ਹੈ।
ਇਹ ਜਿਹੜੀ ਗੱਲ ਹੈ ਛੋਟੀ ਨਹੀਂ ਹੈ, ਇਹਨੂੰ ਵਿਚਾਰਨਾ ਪਊਗਾ ਕਿ ਸਾਡਾ ਬੱਚਾ ਬਾਹਰ ਆ ਰਿਹਾ ਹੈ ਜਿਹਨੂੰ ਨਜਾਇਜ਼ ਬੰਦ ਕੀਤਾ ਹੈ। ਇੱਕ ਤਾਂ ਸਾਡੇ 32-32 ਸਾਲ ਤੋਂ ਪਹਿਲਾਂ ਅੰਦਰ ਡੱਕੇ ਹੋਏ ਨੇ। ਕੋਈ ਕਾਨੂੰਨ ਨਹੀਂ ਕਹਿੰਦਾ ਕਿ 32 ਸਾਲ ਕਿਸੇ ਨੂੰ ਅੰਦਰ ਰੱਖਿਆ ਜਾ ਸਕਦਾ ਹੈ। 14 ਸਾਲ ਰੱਖ ਲਓ, 20 ਸਾਲ ਰੱਖ ਲਓ, ਇਹ ਤਾਂ ਕਾਨੂੰਨ ਕਹਿੰਦਾ ਹੈ। ਪਰ ਕਿਸੇ ਹੋਰ ਨੂੰ ਰੱਖਿਆ ਹੋਵੇ ਦੱਸੋ? ਕੇਵਲ ਸਾਡੇ ਮੁੰਡੇ ਜਿਹੜੇ ਇੱਕ ਧਰਮ ਦਾ ਕੰਮ ਕਰਕੇ ਅੰਦਰ ਗਏ ਸੀ, ਉਹਨਾਂ ਨੂੰ ਤੁਸੀਂ ਨਜਾਇਜ਼ ਅੱਜ ਅੰਦਰ ਰੱਖਿਆ ਹੋਇਆ। ਆ ਨਵਾਂ ਨੌਜਵਾਨ ਫੜਿਆ ਸੀ ਅੰਮ੍ਰਿਤਪਾਲ ਸਿੰਘ, ਉਹਦੇ ਨਾਲ ਕੌਮ ਖੜ ਗਈ, ਜਿਵੇਂ ਸਿਮਰਨਜੀਤ ਸਿੰਘ ਮਾਨ ਨਾਲ ਖੜ ਗਈ ਸੀ। ਜੇ ਸਿਮਰਨਜੀਤ ਸਿੰਘ ਮਾਨ ਨਾਲ ਕੌਮ ਖੜੀ ਹੈ ਤਾਂ ਅੱਜ 40 ਸਾਲ ਤੋਂ ਸਿਮਰਨਜੀਤ ਸਿੰਘ ਮਾਨ ਵੀ ਕੌਮ ਨਾਲ ਖੜਾ ਹੈ। ਤੇ ਅੱਜ ਜੇ ਅੰਮ੍ਰਿਤਪਾਲ ਨੂੰ ਬਾਹਰ ਕਢਾਓਗੇ, ਅੱਜ ਫਿਰ ਕੌਮ ਅਗਲੇ ਟਾਈਮ 'ਚ ਅੰਮ੍ਰਿਤਪਾਲ ਦੇ ਨਾਲ ਖੜੂਗੀ ਤੇ ਅੰਮ੍ਰਿਤਪਾਲ ਸਿੰਘ ਕੌਮ ਦੇ ਨਾਲ ਖੜੂਗਾ। ਇਹਨੂੰ ਖਤਮ ਕਰਨ ਵਾਸਤੇ, ਇਹਨੂੰ ਤਾਰਪੀਡੋ ਕਰਨ ਵਾਸਤੇ, ਸੈਂਟਰ ਨੂੰ ਖੁਸ਼ ਕਰਨ ਵਾਸਤੇ ਅੱਜ ਬਾਦਲਾਂ ਨੇ ਸਿੱਖਾਂ ਦੀ ਵੋਟ ਘਟਾਉਣ ਖਾਤਰ ਵਿਰਸਾ ਸਿੰਘ ਵਲਟੋਹੇ ਨੂੰ ਉੱਥੋਂ ਕੱਢਤਾ। ਸੋ ਮੇਰੀ ਬੇਨਤੀ ਹੈ, ਇਹਨਾਂ ਗਲਤ ਨੀਤੀਆਂ ਤੇ ਚੱਲਣ ਵਾਲੇ ਲੋਕਾਂ ਨੂੰ ਅਸੀਂ ਠੋਕਵਾਂ ਜਵਾਬ ਦਈਏ ਤੇ ਜਵਾਬ ਅੱਜ ਦੇ ਯੁੱਗ 'ਚ ਕੇਵਲ ਵੋਟਾਂ ਨਾਲ ਦਿੱਤਾ ਜਾ ਸਕਦਾ ਹੈ। ਪਹਿਲਾਂ ਕੋਈ ਟਾਈਮ ਸੀ ਤੋਪਾਂ ਤਲਵਾਰਾਂ ਨਾਲ ਰਾਜ ਪਲਟੇ ਆਉਂਦੇ ਸੀ, ਅੱਜ ਰਾਜ ਬਦਲਦੇ ਨੇ ਵੋਟਾਂ ਨਾਲ। ਆ ਭਗਵੰਤ ਮਾਨ ਵਰਗਾ ਦੁੱਕੀ ਬੰਦਾ, ਮੈਂ ਮੂੰਹ ਤੇ ਕਹਿਣਾ, ਦੁੱਕੀ ਬੰਦਾ ਤੁਹਾਡੀਆਂ ਵੋਟਾਂ ਨਾਲ ਚੀਫ ਮਿਨਿਸਟਰ ਬਣਿਆ ਹੋਇਆ, ਕਿਉਂਕਿ ਵੋਟਾਂ ਬਣਾਉਂਦੀਆਂ ਨੇ, ਉਹਦੇ 'ਚ ਗੁਣ ਹੈ ਜਾਂ ਨਹੀਂ ਹੈ, ਉਹ ਕਹਿੰਦਾ ਮੈਨੂੰ ਲੋਕਾਂ ਨੇ ਵੋਟਾਂ ਪਾਈਆਂ ਨੇ, ਇਹ ਸੱਚ ਵੀ ਹੈਗਾ। ਹੁਣ ਤੁਸੀਂ ਜ਼ਰੂਰ ਸਮਝੋ ਕਿ ਕੋਈ ਬੰਦਾ ਸੀਟ ਲੈਣ ਵਾਸਤੇ ਕੋਈ ਝੂਠ ਬੋਲ ਸਕਦਾ ਹੈ, ਪਰ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਤਾਂ ਅੱਜ ਤੱਕ ਸਾਡੇ ਵਿਰੋਧੀ, ਜਿਨ੍ਹਾਂ ਦਾ ਮੈਂ ਗੱਲ ਕਰ ਰਿਹਾ, ਭਾਜਪਾ ਹੋਵੇ, ਕਾਂਗਰਸ ਹੋਵੇ, ਬਾਦਲ ਹੋਵੇ, ਆਪ ਹੋਵੇ, ਆ ਚਾਰਾਂ ਨੂੰ ਬਿਠਾ ਕੇ ਮੇਰੇ ਸਾਹਮਣੇ ਪੁੱਛ ਲਓ ਵੀ ਇੱਕ ਚੀਜ਼ ਦੱਸ ਦਿਓ ਵੀ ਕਦੇ ਮਾਨ ਵਾਲਿਆਂ ਨੇ ਨਸ਼ਾ ਵੰਡਿਆ? ਜਿਹੜੇ ਬੰਦਿਆਂ ਨੇ ਪੋਲਿਟਿਕਸ ਵਿੱਚ ਆ ਕੇ, ਸਿਆਸਤ ਵਿੱਚ ਆ ਕੇ ਆਪਣੀ ਸੀਟ ਨੂੰ ਨਸ਼ੇ ਨਾਲ ਨਹੀਂ ਤੋਲਿਆ, ਤੇ ਉਹ ਧਿਰ ਤਾਂ ਤੁਹਾਡੇ ਸਾਹਮਣੇ ਖੜੀ ਹੈ, ਫਿਰ ਵੀ ਆਪਾਂ ਵੋਟਾਂ ਕਿਸੇ ਹੋਰ ਨੂੰ ਪਾਈਏ, ਉਹ ਸ਼ੋਭਦਾ ਨਹੀਂ। ਅੱਜ ਨਸ਼ੇ 'ਚ ਜੋ ਸਾਡਾ ਨਸਲਕੁਸ਼ੀ ਹੋ ਰਹੀ ਹੈ, ਇਹ ਵੀ ਬਹੁਤ ਵੱਡੀ ਨਸਲਕੁਸ਼ੀ ਹੈ। ਇਹਨਾਂ ਸਾਰੀਆਂ ਗੱਲਾਂ ਤੇ ਮੈਂ ਨੌਜਵਾਨਾਂ ਤੇ ਅੰਤਾਂ ਦਾ ਖੁਸ਼ ਹਾਂ, ਕਿਉਂਕਿ ਅਗਲੀ ਪੀੜ੍ਹੀ ਤਿਆਰ ਹੋ ਰਹੀ ਹੈ। ਅਸੀਂ ਦੁਨੀਆ ਤੋਂ ਹੁਣ ਚਲੇ ਜਾਣਾ ਹੈ, ਹਰ ਇੱਕ ਦਾ ਆਪਣਾ ਆਪਣਾ ਇੱਕ ਟਾਈਮ ਹੁੰਦਾ ਹੈ, ਪਰ ਇਸ ਸੋਚ ਨੂੰ, ਇਸ ਸੰਘਰਸ਼ ਨੂੰ ਸਾਨੂੰ ਸੰਭਾਲਣ ਵਾਲੇ ਮੁੰਡੇ ਮਿਲ ਗਏ, ਬੱਚੇ ਮਿਲ ਗਏ, ਧੀਆਂ ਮਿਲ ਗਈਆਂ। ਤੁਸੀਂ ਸਾਰੇ ਰਲ ਕੇ ਇਸ ਸੋਚ ਨੂੰ ਸੰਭਾਲੋ। ਸਾਨੂੰ ਹੁਣ ਜਾਣ ਦਾ ਹੁਕਮ ਮਹਾਰਾਜ ਕਿਸੇ ਵਕਤ ਵੀ ਕਰ ਸਕਦੇ ਨੇ। ਸੋ ਉਹ ਜਿਹੜੀਆਂ ਚੀਜ਼ਾਂ ਨੇ, ਮੈਨੂੰ ਖੁਸ਼ੀ ਹੈ ਕਿ ਅਗਲੀ ਪੀੜ੍ਹੀ ਤਿਆਰ ਹੋਈ ਹੈ। ਵੋਟਾਂ ਪਾ ਕੇ ਅੱਜ ਸਾਨੂੰ ਜਿਤਾਓ, ਅਸੀਂ ਫਿਰ ਲੋਕਾਂ ਦੀਆਂ ਵੋਟਾਂ ਪਵਾ ਕੇ ਤੁਹਾਨੂੰ ਜਿਤਾਈਏ, ਤਾਂ ਜੋ ਸੰਘਰਸ਼ ਸਾਡੇ ਇਨਸਾਫ ਤੱਕ, ਸਾਡੇ ਪੰਜਾਬ ਦੇ ਹੱਕਾਂ ਤੱਕ ਜਾਰੀ ਰੱਖਣ ਲਈ ਆਪਾਂ ਨੂੰ ਇੱਕ ਧਿਰ ਬਣਨਾ ਪਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ।